ਪੰਜਾਬ ਦੇ ਵਿੱਚ ਬਹੁਤ ਬੁਰੇ ਹਾਲ ਹੈ। ਮੈਂ ਘੱਗਰ ਦੇ ਸ਼ਤਰਾਣਾ ਹਲਕੇ 'ਚ ਖੜਾ, ਜਿੱਥੇ ਆਪਣੇ ਆ ਸਾਰੇ ਕਿਸਾਨ ਆਪਣੇ ਆਪ ਵਿਚਾਰਿਆਂ ਦੇ, ਸਰਕਾਰ ਤਰਫੋਂ ਕੁਝ ਨਹੀਂ ਹੋਇਆ, ਆ ਬੰਦ ਲਾ ਲਿਆ ਤੇ ਉਹ ਤਗੜਾ ਕਰੀ ਜਾਂਦੇ ਆ ਆਪਣੇ ਆਪ, ਆਪਣੇ ਕੋਲੋਂ ਪੈਸਾ ਇਕੱਠਾ ਕਰਕੇ। ਤੇ ਜੇ ਇਹ ਬੰਦ ਨਾ ਅਹ, ਧੱਕਾ ਕਰਦੇ, ਆ ਸਾਰੇ ਚਾਲੀ ਪਿੰਡ ਡੁੱਬ ਜਾਣੇ ਸੀ। ਤੇ ਆ ਮੈਂ ਮੈਨੂੰ ਦੁੱਖ ਹੁੰਦਾ ਜਦੋਂ ਕਹਿੰਦੇ ਕਿ ਆ ਤਾਂ ਪੰਜਾਬੀ ਤਕੜੇ, ਖਾਲਸਾ ਕੌਮ ਤਕੜੀ ਹੈ, ਜਿਹੜੇ ਕਿੰਨੀ ਹਿੰਮਤ ਕੀਤੀ ਹੈ। ਨਹੀਂ ਤਾਂ ਜੇ ਇਹਦਾ ਕੁਝ ਕਿਤੇ ਹੋਰ ਹੁੰਦਾ, ਸਾਰਾ ਰੁੜ ਜਾਣਾ ਸੀ।
ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੂੰ ਕੀ ਮਦਦ ਕਰ ਰਹੇ ਹੋ ਤੁਸੀਂ ਪੰਜਾਬ 'ਚ?
ਦੇਖੋ, ਜੋ ਜਿੱਥੇ ਜੋ ਚੀਜ਼ ਦੀ ਲੋੜ ਹੈ, ਮੈਂ ਕਿਹਾ ਕੁਝ ਵੀ ਦੀ ਲੋੜ ਹੈ, ਅਸੀਂ ਹਾਜ਼ਰ ਹੈ। ਜਿਵੇਂ ਇਹਨਾਂ ਨੂੰ ਜੋ ਡੀਜ਼ਲ ਦੀ ਲੋੜ ਸੀ, ਅਸੀਂ ਡੀਜ਼ਲ ਤਿੰਨ ਹਜ਼ਾਰ ਲੀਟਰ ਤੇ ਲੱਖ ਰੁਪਇਆ ਕੈਸ਼ ਤੇ ਡੀਜ਼ਲ ਦੇ ਕੇ ਦੇ ਗਏ। ਬਾਕੀ ਜਿੱਥੇ ਵੀ ਕੋਈ ਲੋੜ ਪਈ, ਆਪਾਂ ਦੇ ਦਾਂਗੇ।
ਬਾਦਲ ਸਾਹਿਬ, ਬੀਬੀਐਮਬੀ ਕਹਿੰਦੀ ਹੈ ਜੇਕਰ ਸਰਕਾਰ ਨੇ ਸਫਾਈ ਕਰਾਈ ਹੁੰਦੀ, ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਸੀ, ਪਰ ਉਹਨਾਂ ਦੀ ਇਹ ਲਾਪਰਵਾਹੀ ਰਹੀ ਹੈ, ਬੀਬੀਐਮਬੀ ਕਹਿ ਰਹੀ ਹੈ।
ਦੇਖੋ, ਸਰਕਾਰ ਤਾਂ ਹੁਣ ਵੀ, ਤੁਸੀਂ ਗੱਲ ਸਮਝੇ ਨਹੀਂ, ਸਰਕਾਰ ਤਾਂ ਹੁਣ ਵੀ ਕਰ ਨਹੀਂ ਰਹੀ ਕੁਛ। ਹੁਣ ਜੇ ਹੁੰਦੀ, ਜੇ ਸਰਕਾਰ ਦੀਆਂ ਜੇਸੀਬੀਆਂ ਆ ਜਾਂਦੀਆਂ ਤੇ ਘੱਟ ਤੋਂ ਘੱਟ ਬੰਨ ਤਾਂ ਲਾ ਲੈਂਦੇ, ਜਾਂ ਇਹ ਤੋਂ ਦੂਜਾ ਸਮਾਨ ਕੁਛ ਨਹੀਂ ਹੈ। ਚਲੋ।
ਕਿੰਨੀ ਫਸਲ ਤਬਾਹ ਹੋ ਚੁੱਕੀ ਹੈ ਜੀ? ਕੋਈ ਬਾਦਲ ਸਾਹਿਬ, ਕਿੰਨੀ ਅ, ਜਿਹੜੀ ਫਸਲ ਹੈ ਉਹ ਤਬਾਹ ਹੋ ਚੁੱਕੀ ਹੈ?
ਯਾਰ, ਮੈਂ ਸੀਐਮ ਦੇਖੋ, ਮੈਂ ਹੁਣ ਸੀਐਮ ਬਾਰੇ ਕੁਛ ਨਹੀਂ ਗੱਲ ਕਰਨੀ।
ਬੀਐਮਬੀ ਬੀਐਮਬੀ ਕਹਿ ਰਿਹਾ, ਅੱਜ ਮੀਟਿੰਗ ਹੋਈ ਹੈ, ਤਿੰਨੋਂ ਸਟੇਟਾਂ ਨੇ ਪਾਣੀ ਸਹਿਮਤੀ ਨਾਲ ਪਾਣੀ ਛੱਡਿਆ।
ਦੇਖੋ। ਦੇਖੋ, ਬੀਬੀਐਮਬੀ ਪਹਿਲੇ ਕੰਟਰੋਲ ਪੰਜਾਬ ਦਾ ਸੀ, ਉਦੋਂ ਅਸੀਂ ਕੰਟਰੋਲ ਕਰਦੇ ਸੀ, ਹੁਣ ਤਾਂ ਸੈਂਟਰ ਲੈ ਗਿਆ ਕੰਟਰੋਲ।
ਬਾਦਲ ਸਾਹਿਬ,
ਜੀ, ਮੇਰਾ ਮਤਲਬ ਇੱਕ ਮਹੀਨੇ ਬਾਅਦ ਆਪਾਂ ਪੂਰੀ ਟੀਮ ਪੰਜਾਬ ਦੀ ਲਾ ਦਾਂਗੇ ਹੁਣ ਮੈਂ ਤੁਹਾਡੇ ਵਾਸਤੇ ਹੁਣ ਆ ਲੈ, ਇੱਕ ਤਾਂ ਲੱਖ ਰੁਪਇਆ ਲਓ, ਪਲੱਸ ਡੀਜ਼ਲ ਦੱਸੋ ਕਿੰਨਾ ਚਾਹੀਦਾ?
ਹਾਂਜੀ। ਜੀ। ਸਰ, ਜਿੰਨੀ ਤੁਸੀਂ ਸਾ- ਸਾਡੇ ਲਈ ਤੇ ਇੰਨਾ ਹੀ ਬੜਾ ਹੈ, ਤੁਸੀਂ ਆ ਕੇ ਦੁੱਖ ਚ ਆ ਕੇ ਖਲੋਤੇ ਹੋ, ਦੁੱਖ ਚ ਆ ਕੇ ਦੁੱਖ ਘਟਦਾ ਹੈ।
ਨਹੀਂ, ਨਹੀਂ, ਨਹੀਂ ਯਾਰ, ਨਹੀਂ, ਡੀਜ਼ਲ ਕਿੰਨਾ ਚਾਹੀਦਾ? ਡੀਜ਼ਲ ਕਿੰਨਾ?
ਡੀਜ਼ਲ ਦੱਸ ਦਿਓ।
ਤੁਹਾਡੀ ਕਿਰਪਾ ਜੀ, ਜਿੰਨਾ ਕਰ ਦੋ।
ਦੋ ਹਜ਼ਾਰ ਲੀਟਰ।
ਦੋ ਹਜ਼ਾਰ ਕਰ ਦਿਓ ਜੀ।
ਦੋ ਹਜ਼ਾਰ ਲੀਟਰ ਮੈਂ ਤੁਹਾਨੂੰ ਡੀਜ਼ਲ ਪਹੁੰਚਾ ਦੀ।
ਹਾਂਜੀ।
ਸਰ, ਪਹਿਲਾਂ ਇਹਨਾਂ ਦੀ ਵੀ ਸਾਡਾ ਧੰਨਵਾਦ ਏ, ਤੁਸੀਂ ਐਡਾ ਵਧੀਆ ਜ਼ਿਲ੍ਹਾ ਪ੍ਰਧਾਨ ਬਣਾਇਆ। ਇਹ ਸਤਰਾਣੇ ਸਤਰਾਣੇ ਹਲਕੇ ਦੇ ਅੰਦਰ ਦਸ ਹਜ਼ਾਰ ਲੀਟਰ ਤੇਲ ਕੱਲਾ ਦੇ ਚੁੱਕਾ ਹੈ।
ਤੇ ਪਹਿਲੀ ਵਾਰ ਆਏ ਤੇ
ਮੈਂ ਮੈਂ ਇਹਨੂੰ ਸ਼ਾ- ਮੈਂ ਸ਼ਾਮ ਤੱਕ ਇਹਦੇ ਕੋਲੇ ਡੀਜ਼ਲ ਪਹੁੰਚਾ ਦੂੰ।
ਜੀ, ਬਹੁਤ ਹੀ ਵਧੀਆ ਹੈ।
ਹਾਂਜੀ।
ਤੇ ਆ ਸਾਡੇ ਤੁਹਾਡੇ ਕੋਲ
ਅਸੀਂ ਉਦੋਂ ਵੀ ਮਦਦ ਕਰਕੇ ਆਏ ਪ੍ਰਧਾਨ ਸਾਹਿਬ, ਤੇ ਮੈਂ ਸਰਕਲ
ਇੱਕ ਪ੍ਰਧਾਨ ਜੀ, ਜਿਹੜੀ ਇਹਨਾਂ ਨੇ ਮਿੱਟੀ ਚੋਰੀ ਕੀਤੀ ਹੈ,
ਇਹ ਮਿੱਟੀ ਚੋਰੀ
ਡੇਢ ਕਿੱਲਾ।
ਇਹ ਬੰਨ ਹੀ ਖਾ ਗਈ ਸਰਕਾਰ।
ਆਹ ਜਿਹੜੀ ਜ਼ਮੀਨ ਇਹ ਮਾਲਕੀ ਹੈ,
ਬੰਨ ਹੀ ਬੰਨ ਖਾ ਗਈ ਜੀ ਇਹ ਇਹ
ਇਹ ਦੇਖੋ ਨਾ, ਜਿਹੜਾ ਇਹ ਸਰਕਾਰੀ ਬੰਨ ਹੈ, ਛੋਟੀ ਛੋਟੀ ਜਿਹੀ ਬੇਨਤੀ ਹੈ ਸਰ, ਆਪਾਂ ਇਹ ਬੰਨ ਦੇ ਵਿੱਚੋਂ ਆਪਾਂ ਉਹਦੀ ਮਿੱਟੀ ਨੂੰ ਲੈ ਸਕਦੇ ਹਾਂ। ਤੇ ਇਹਨਾਂ ਨੇ ਡੇਢ ਕਿੱਲਾ ਮਿੱਟੀ ਚੋਂ ਆਪਾਂ ਵੱਢ ਨਹੀਂ ਸਕਦੇ।
ਮੁੜਨਾ ਇੱਥੋਂ ਵੀ।
ਨੌ ਦਸ ਪਿੰਡ ਮਰਦੇ ਸੀ ਨੜਿਨਵੇਂ ਵਿੱਚ, ਬਾਦਲ ਸਾਹਿਬ ਨੇ ਸਾਡੇ ਬੰਨ ਬਣਾਇਆ।
ਮੋੜ ਲਓ ਜੀ ਇੱਥੇ ਅੱਗੇ ਕੱਚਾ।
ਹਾਂਜੀ, ਅਸੀਂ ਰੋਟੀ ਖਾਣ ਜੋਗੇ ਹੋ ਗਏ। ਬਹੁਤ ਬਹੁਤ ਧੰਨਵਾਦ।
ਹੁਣ ਅਸੀਂ ਪੱਕਾ ਕਰਾਂਗੇ, ਪੱਕਾ ਕਰਾਂਗੇ, ਪੱਕਾ ਕਰਾਂਗੇ।
ਸਰ, ਅੱਗੇ ਦਿਖਾਈਏ ਜਿਹੜਾ ਇਹਨਾਂ ਨੇ ਟੋਇਆ ਪੁੱਟਿਆ ਆ। ਆਹ ਬਾਬਾ ਜੀ ਨੇ, ਬਾਬਾ ਜੀ ਮਰੀਜ਼, ਬਹੁਤ ਇਹਨਾਂ ਦਾ ਸਹਿਯੋਗ ਹੈ।
ਬੜੀ ਸੇਵਾ ਕਰ ਰਹੇ ਬਾਬਾ ਜੀ ਇਲਾਕੇ ਦੀ ਆਪਣੀ ਜੇਬ ਚੋਂ ਹੀ।
ਲਗਾਤਾਰ ਲੰਗਰ ਇਹਨਾਂ ਦਾ ਲਾਇਆ ਹੋਇਆ ਜੀ।
ਆਓ ਆਓ ਅੱਗੇ।
ਇ- ਇੱਧਰ ਜੀ ਸੱਜੇ ਵਾਪਸ। ਅੱਛਾ, ਉਹ ਸਾਨੂੰ ਤੇ ਮਾੜਾ ਜਿਹਾ।
ਆ ਜਾਓ ਕੋਈ।
ਕੋਈ ਗੱਲ ਨਹੀਂ, ਮੈਂ ਕਰਾਂ ਲੋਕਾਂ ਨੂੰ ਮਿਲ ਲੈਣੇ।
ਹੋਰ ਕੀ ਇੱਧਰ ਜੀ।
ਐ ਕਰੀਏ, ਜੇ ਪਬਲਿਕ ਕੋਈ ਬੰਦੇ ਨੇ ਮਿਲਣਾ ਮੈਨੂੰ ਦੱਸਣਾ। ਆਜੋ ਆਜੋ ਆ ਜਾਂਦੇ ਯਾਰ,
ਆਪਣੇ ਬਜ਼ੁਰਗਾਂ ਨੂੰ ਬੁਲਾਓ ਜੀ ਸਾਰਿਆਂ ਨੂੰ।
ਆਪਣੇ ਬੁਲਾ ਲਓ ਸਰ।
ਮਤੌਲੀ, ਆਪਣੇ ਬੰਦੇ ਇੱਥੇ ਬੁਲਾ ਲੈ ਸਾਰੇ, ਬੁਲਾ ਲਓ, ਬੁਲਾ ਲਓ।
ਸਾਰੇ ਇੱਥੇ ਹੀ ਨੇ। ਹਾਂਜੀ, ਕਰੋ ਗੱਲ ਜੀ। ਆ ਪਿੱਛੋਂ ਨਾ ਗੁਰੂ ਨਾਨਕਪੁਰ ਵਾਲੇ ਨੂੰ ਆਵਾਜ਼ ਮਾਰੀ, ਆਪਣੀ ਜੀਵਾ ਖੜੇ ਹੋਏ ਗੁਰੂ ਨਾਨਕਪੁਰ ਵਾਲੇ ਸਰਪੰਚ ਨੂੰ।
ਸਰਕਾਰ ਨੇ ਸਾਡਾ ਬੰਨ ਚੁੱਕ ਲਿਆ ਜੀ। ਸਾਨੂੰ ਸਾਨੂੰ ਮਹੀਨਾ ਹੋ ਗਿਆ ਤੇ ਧਰਨੇ ਤੇ ਬੈਠੇ ਨੂੰ ਜੀ। ਸਾਡਾ ਵਿਧਾਇਕ ਆਉਂਦਾ, ਸਾਨੂੰ ਆਂਦਾ ਉੱਠੋ, ਇਹਨਾਂ ਦਾ ਕੰਮ ਚੱਲਣ ਦਿਓ, ਫਿਰ ਤੁਹਾਡੇ ਫਿਰ ਉਹਨੇ ਸਾਡੇ ਬਿਲਕੁਲ ਨਹੀਂ ਸੁਣੀ ਜੀ।
ਹੋਰ ਮਨਜੀਤ,
ਸਾਡੇ ਬੰਨਾਂ ਦੀ ਮਿੱਟੀ ਖਾ ਗਿਆ ਜੀ ਇਹ ਸਾਰਾ ਠੇਕੇਦਾਰ, ਮਿੱਟੀ ਸੜਕ ਨੂੰ ਸੜਤੀ।
ਸਾਡੇ ਸਾਰੀ ਖਾ ਗਿਆ ਜੀ, ਸਾਰੀ ਮਿੱਟੀ ਖਾ ਗਿਆ ਜੀ।
ਆ ਜਿਹੜਾ ਕਿਸਾਨ ਯੂਨੀਅਨ ਨੇ ਡੇਢ ਮਹੀਨੇ ਤੋਂ ਇੱਥੇ ਧਰਨਾ ਲਾ ਕੇ ਤਾਂ ਅੱਜ ਵੀ ਬੈਠੇ ਹੋਏ ਨੇ
ਧਰਨਾ ਲਾਇਆ ਜੀ ਅਸੀਂ, ਬਾਹਰ ਕੇ ਸਾਨੂੰ ਆਣ ਕੇ ਦਬਕੇ ਮਾਰਦਾ।
ਵੀ ਜੇ ਇੱਥੇ ਆਪਾਂ
ਕੋਈ
ਯਾਰ ਆ ਸਰਕਾਰ ਤਾਂ ਜਮਾ ਨਾ ਮੈਨੂੰ ਤਾਂ ਤਬਾਹ ਕਰਤੀ ਆ।
ਕੋਈ ਸਾਡੀ ਸਹੂਲਤ ਨਹੀਂ।
ਦਸ ਸਾਲ ਪੰਜਾਬ ਪਿੱਛੇ ਪੈ ਗਿਆ ਜੀ, ਤਿੰਨ
ਹਾਂ,
ਪਰਸੋਂ ਆਇਆ ਜਗਮੀਤ ਸਿੰਘ, ਉਹ ਸਾਨੂੰ ਦੇ ਗਿਆ ਤੇਰੇ ਵਾਸਤੇ ਪੈਸੇ ਜੀ।
ਸਾਲਾਂ ਚ।
ਸੋ ਮੈਂ ਅੱਜ ਆ ਤਿੰਨੇ ਜਗ੍ਹਾ ਤੇ ਮੈਂ ਤਿੰਨ ਲੱਖ ਰੁਪਏ ਕੈਸ਼ ਦੇ ਗਿਆ ਤੇ ਨੌਂ ਹਜ਼ਾਰ ਲੀਟਰ ਡੀਜ਼ਲ ਠੀਕ ਹੈ ਜੀ ਤੁਹਾਨੂੰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ
ਕੱਲ ਤੱਕ ਮੈਂ ਇਹਨੂੰ ਆਪਣੇ- ਇਹਦੇ ਕੋਲ ਜਗਮੀਤ ਅੱਗੇ
ਜਗਮੀਤ
ਜੀ। ਜ਼ਿਮੀਂਦਾਰ ਆ ਗਿਆ।
ਮੈਂ ਨੌਂ ਹਜ਼ਾਰ ਲੀਟਰ ਇਹਦੇ ਕੋਲੇ ਆ ਜਾਊਗਾ, ਆ ਤਿੰਨਾਂ 'ਚ ਵੰਡ ਦੇਣਗੇ ਜੀ।
ਹਾਂਜੀ, ਠੀਕ ਹੈ ਜੀ।
ਸ਼੍ਰੋਮਣੀ ਅਕਾਲੀ ਦਲ।